ਬਈ ਆਪਾਂ ਹੁਣ ਆਏ ਸੀ ਇੱਥੇ ਕੋਰਟ 'ਚ ਗਵਾਹੀ ਦੇਣ, ਜਿਹੜਾ ਕਿ ਆਪਾਂ NDPS ਦਾ ਇੱਕ ਬਹੁਤ ਵੱਡਾ ਪਰਚਾ ਕਰਾਇਆ ਸੀ। ਟਰਮਾਡੋਲ ਦੇ ਘੱਟ ਤੋਂ ਘੱਟ 200-250 ਪੱਤੇ ਸੀਗੇ ਤੇ ਬਾਕੀ ਸਿਗਨੇਚਰਾਂ ਦੇ ਪੱਤੇ ਸੀ, ਐਲਪ੍ਰੈਕਸ ਦੇ ਵੱਡੀ ਮਾਤਰਾ ਦੇ ਤੇ ਹੈਵੀ ਰਿਕਵਰੀ ਦਾ ਕੇਸ ਸੀਗਾ। ਮੇਰੀ ਤੇ ਇਹਦੀ ਕਾਕੇ ਦੀ ਗਵਾਹੀ ਸੀ ਤੇ ਅੱਜ ਮਾਨਸਾ ਤਰੀਕ ਵੀ ਸੀ। ਬਹੁਤ ਭੈਣ ਚੋ ਐਂ ਕਹਿਣ ਲੱਗ ਜਾਂਦੇ ਨੇ, ਕਹਿੰਦੇ ਸੀ ਫੜਨੋਂ ਹਟ ਗਏ ਜਾਂ ਜੇ ਕਰਨੋਂ ਹਟ ਗਏ। ਉਹ ਬਾਈ, ਸਾਡੀਆਂ ਨਿੱਤ ਤਰੀਕਾਂ ਹੁੰਦੀਆਂ ਨੇ। ਅੱਜ ਇੱਕ ਤਰੀਕ ਸੀ ਤੇ ਇੱਕ ਗਵਾਹੀ ਸੀ ਤੇ ਗਵਾਹੀ ਨਾ ਮੁੱਕਰਨ ਪਿੱਛੇ ਨਾ ਸਾਨੂੰ ਲੱਖਾਂ ਰੁਪਈਆਂ ਦੀ ਆਫਰ ਸੀ ਮੈਨੂੰ ਤੇ ਕਾਕੇ ਨੂੰ, ਤੇ ਅਸੀਂ ਮੁੱਕਰੇ ਨਹੀਂ। ਸਾਡਾ ਭੈਣ ਚੋ ਐਡਾ ਦੀਨਮਾਨ ਨਹੀਂ ਮਰਿਆ, ਪਰ ਬਥੇਰੇ ਭੈਣ ਜਦੋਂ ਉੱਠ ਕੇ ਰਜਾਈਆਂ 'ਚ ਨਾ ਕਮੈਂਟ ਕਰ ਦਿੰਦੇ ਨੇ ਤੇ ਸਾਨੂੰ ਪਤਾ ਵੀ ਸਾਡੀ ਜਾਨ ਤੇ ਕੀ ਖਤਰਾ। ਤੁਸੀਂ ਐਵੇਂ ਰਜਾਈਆਂ 'ਚ ਬੈਠ ਕੇ ਵੀਰ ਬਣੇ ਕਮੈਂਟ ਨਾ ਕਰਿਆ ਕਰੋ ਵੀ ਹਾਂ ਅਰੇ ਕੋਈ ਕੁਛ ਲਿਖ ਕੇ ਕਮੈਂਟ ਕਰ ਦਿੰਦਾ। ਅਸੀਂ ਯਾਰ ਆਪਦੀ ਜਾਨ ਦੀ ਪਰਵਾਹ ਨਹੀਂ ਕਰਦੇ ਇਸ ਪੰਜਾਬ ਲਈ, ਆਪਦੀ ਧਰਤੀ ਲਈ, ਤੇ ਨਾ ਕਦੇ ਵਿਕੇ ਸੀ ਤੇ ਨਾ ਕਦੇ ਵਿਕਾਂਗੇ। ਤੇ ਤੁਸੀਂ ਹਰੇਕ ਬੰਦਾ ਕਹਿੰਦਾ ਯਾਰ ਲੈ ਇਹ ਤਾਂ ਵਿਹਲੇ ਅਜੇ, ਸਾਰਾ ਦਿਨ ਫੁੱਟ ਕੇ 4 ਵੱਜ ਗਏ ਕੋਰਟ ਚ ਆਉਂਦਿਆਂ ਨੂੰ, ਸਵੇਰ ਦੇ ਬੈਠੇ ਆ ਕੋਰਟ ਜੱਜ ਮੂਹਰੇ। ਅੱਜ ਮਾਨਸਾ ਤਰੀਕ ਸੀ, ਮਾਨਸਾ ਅਰਜੀ ਲਵਾਈ ਹਾਰ ਕੇ। ਤੇ ਹਲੇ ਸਾਲੀਆਂ ਕੁਛ ਕਾ ਦੁੱਕੀ ਦੇ ਬੰਦੇ ਹੁੰਦੇ ਨਾ ਜਿਹੜੇ, ਇਹ ਬਹੁਤ ਗਾਲਾਂ ਕੱਢਦੇ ਨੇ, ਜੇ ਕਰਦੇ ਆ, ਉਹ ਕਰਦੇ ਆ। ਇਹ ਪੁੱਤ ਪਤਾ ਲੱਗਦਾ ਜਦੋਂ ਭੁਗਤਦੇ, ਪੱਲੋਂ ਪੈਸੇ ਲਾ ਕੇ ਖਰਚ ਕੇ ਕੋਰਟ 'ਚ ਚਾਰ ਪੰਜ ਜਾਣੇ ਆਏ ਆ ਅਸੀਂ ਆਦੇ। ਉਹ ਸਾਲਿਓ ਐ ਇਹਨਾਂ ਦਾ ਬੰਦੇ ਨੂੰ ਨਾ ਬਦਨਾਮ ਕਰਿਆ ਕਰੋ। ਬਾਅਦ ਜਦੋਂ ਬੰਦਾ ਹਨਾ, ਜਦੋਂ ਕੋਈ ਅਸੀਂ ਚੰਗਾ ਕੰਮ ਕਰਨ ਲੱਗਦੇ ਆ ਤਾਂ ਦੁੱਕੀ ਦੇ ਬੰਦੇ ਉੱਠ ਕੇ ਵਿਰੋਧ ਕਰਨ ਲੱਗ ਜਾਂਦੇ ਨੇ। ਤੇ ਨਸ਼ੇ ਦੇ ਖਿਲਾਫ ਸਾਡੀ ਲੜਾਈ ਹੈਗੀ ਸੀ ਤੇ ਲੜਦੇ ਰਹਾਂਗੇ, ਤੇ ਜਿੰਨਾ ਵੀ ਕੋਈ ਕੁਛ ਮਰਜ਼ੀ ਕਹਿੰਦਾ ਰਹੇ, ਇਹ ਨਸ਼ਾ ਅੱਜ ਪੰਜਾਬ ਦੇ ਜਵਾਨੀ ਦਾ ਘਾਣ ਕਰ ਰਿਹਾ। ਰੋਜ਼ ਨੌਜਵਾਨ ਮਰਦੇ ਆ, ਰੋਜ਼। ਉਹ ਯਾਰ ਤੁਸੀਂ ਬੋਲਦੇ ਪਤਾ ਨਹੀਂ ਕਿਉਂ ਨਹੀਂ ਹੈਗੇ ਯਾਰ, ਤੁਹਾਡੀ ਜ਼ਮੀਰ ਮਰ ਗਈ। ਤੁਸੀਂ ਨਸ਼ੇ ਵਾਲਿਆਂ ਦੇ ਖਿਲਾਫ ਬੋਲ ਕੇ ਦਿਖਾਓ ਨਾ, ਸਾਡੇ ਖਿਲਾਫ ਬੋਲਣਾ ਬਥੇਰਾ ਸੌਖਾ ਬਾਈ, ਨਸ਼ੇ ਦੇ ਖਿਲਾਫ ਬੋਲਣਾ ਬਹੁਤ ਔਖਾ, ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ। ਜੇ ਸਾਡੇ ਸਰਕਾਰ ਨੇ ਪੇਜ ਵੀ ਬੰਦ ਕਰਤੇ, ਬਹੁਤ ਬਾਈ ਪੁੱਛਣ ਲੱਗ ਜਾਂਦਾ ਦੂਜੇ ਪੇਜ ਤੇ ਵੀਡੀਓ ਕਰਨੀ ਬਾਈ, ਉਹ ਬੰਦ ਕਰਤਾ ਸਰਕਾਰ ਨੇ ਕਿ ਨਹੀਂ ਕਾਕੇ?
ਧਮਕੀਆਂ ਵੀ ਕਿ ਭੈਣ ਚੋਦ।
ਹਾਂ, ਅੱਜ ਇਹਨਾਂ ਨੂੰ ਪਤਾ ਗਵਾਹੀ ਪਿੱਛੇ ਲੈ ਧਮਕੀ, ਇਹਨੂੰ ਐਂ ਨਹੀਂ ਪਤਾ ਵੀ ਇਹ ਮੇਰੇ ਹਾਲੇ ਕਹਿੰਦੇ ਨੇ ਅੱਜ ਗਵਾਹੀ ਪਿੱਛੇ ਆਪਾਂ ਨੂੰ ਕਿੰਨੇ ਫੋਨ ਆਏ।
ਰੋਜ਼ ਨਿੱਤ ਨਵੀਆਂ ਆਉਂਦੀਆਂ ਨੇਗੀਆਂ। ਹਾਂ, ਸਹੀ ਗੱਲ ਆ।
ਨਹੀਂ ਕਹਿੰਦੇ ਪੈਸੇ ਲਓ, ਨਾਲੇ ਤਾਂ ਭੈਣ ਚੋ ਕਹਿੰਦੇ ਪੈਸੇ ਲਓ, ਜੇ ਨਹੀਂ ਪੈਸੇ ਲੈਂਦੇ ਮਾਰਾਂਗੇ।
ਉਹੀ ਤਾਂ ਗੱਲ ਆ, ਗਵਾਹੀ ਬਦਲ ਦੋ ਕਹਿੰਦੇ।
ਹਾਂ
ਧਮਕੀਆਂ ਵੀ ਗੋਲਿਆਂ ਦੀਆਂ ਆਉਂਦੀਆਂ ਰਹਿੰਦੀਆਂ।
ਹਾਂ, ਇਹ ਭੈਣ ਚੋ ਇਹਨਾਂ ਨੂੰ ਕੀ ਪਤਾ ਯਾਰ।